ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard T V ਦੇਖ ਰਹੇ ਹੋ ਤੁਸੀਂ ਤੇ ਮੈਂ ਪਰਵਿੰਦਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ। ਸੋ ਸੜਕ ਹਾਦਸੇ ਨਾਲ ਜੁੜੀ ਹੋਈ ਇੱਕ ਮੰਦਭਾਗੀ ਖਬਰ ਹੈ। ਵੱਡਾ ਹਾਦਸਾ ਹੋਇਆ। ਦੱਸਿਆ ਜਾ ਰਿਹਾ ਕਿ ਬੱਸ ਦੇ ਡਰਾਈਵਰ ਨੂੰ ਅਚਾਨਕ ਚੱਕਰ ਆ ਜਾਂਦਾ ਹੈ ਤੇ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ ਤੇ ਜਿਸ ਤਰ੍ਹਾਂ ਦੇ ਨਾਲ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਦੱਸਾਂਗੇ ਕੀ ਇਸ ਹਾਦਸੇ ਦੀ ਵੱਡੀ ਵਜ੍ਹਾ ਰਹੀ ਹੈ। ਸੋ ਤਲਵੰਡੀ ਸਾਬੋ ਦੇ ਵਿੱਚ ਇਹ ਜਿਹੜਾ ਕਿ ਹਾਦਸਾ ਹੋਇਆ, ਜਿੱਥੇ ਕਿ ਦੱਸਿਆ ਜਾ ਰਿਹਾ ਨਿੱਜੀ ਕੰਪਨੀ ਦੀ ਬੱਸ ਹਾਦਸਾਗ੍ਰਸਤ ਹੋਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਬੱਸ ਦੇ ਵਿੱਚ ਕਈ ਜਿਹੜੀਆਂ ਕਿ ਸਵਾਰੀਆਂ ਸਵਾਰ ਸਨ ਅਤੇ ਬੱਸ ਜਿਹੜੀ ਹੈ ਉਹ ਤਲਵੰਡੀ ਸਾਬੋ ਤੋਂ ਰਾਮਾ ਮੰਡੀ ਵੱਲ ਜਾ ਰਹੀ ਸੀ ਕਿ ਰਸਤੇ ਦੇ ਵਿੱਚ ਅਚਾਨਕ ਬੱਸ ਦੇ ਡਰਾਈਵਰ ਨੂੰ ਚੱਕਰ ਆ ਜਾਂਦਾ ਹੈ, ਜਿਸ ਕਰਕੇ ਬੱਸ ਆਪਣਾ ਸੰਤੁਲਨ ਗਵਾ ਬੈਠਦੀ ਹੈ ਅਤੇ ਫਿਰ ਸੜਕ ਦੇ ਕੰਢੇ ਲੱਗੇ ਹੋਏ ਦਰਖਤ ਦੇ ਵਿੱਚ ਇਹ ਬੱਸ ਜਾ ਟਕਰਾਉਂਦੀ ਹੈ। ਹਾਦਸਾ ਕਾਫੀ ਜ਼ਿਆਦਾ ਭਿਆਨਕ ਸੀ ਅਤੇ ਜੋ ਬੱਸ ਦੇ ਵਿੱਚ ਲੋਕ ਸਵਾਰ ਸਨ ਉਹ ਕਾਫੀ ਜ਼ਿਆਦਾ ਡਰ ਜਾਂਦੇ ਨੇ, ਸਹਿਮ ਜਾਂਦੇ ਨੇ, ਅਫਰਾ ਤਫਰੀ ਵਾਲਾ ਮਾਹੌਲ ਬਣ ਜਾਂਦਾ ਹੈ ਤੇ ਲੋਕਾਂ ਨੂੰ ਸੁਰੱਖਿਅਤ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ। ਅੱਧਾ ਦਰਜਨ ਦੇ ਕਰੀਬ ਜਿਹੜੇ ਕਿ ਲੋਕ ਨੇ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ ਅਤੇ ਨਾਲ ਹੀ ਬੱਸ ਦਾ ਜਿਹੜਾ ਡਰਾਈਵਰ ਸੀ ਉਹ ਵੀ ਜ਼ਖਮੀ ਹੋਇਆ। ਐਂਬੂਲੈਂਸ ਦੇ ਜ਼ਰੀਏ ਇਹਨਾਂ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਇਹ ਜਿਹੜਾ ਕਿ ਹਾਦਸਾ ਦੱਸਿਆ ਜਿਹੜਾ ਤਲਵੰਡੀ ਸਾਬੋ ਦੇ ਰਾਮਾ ਮੰਡੀ ਰੋਡ ਦੇ ਉੱਪਰ ਵਾਪਰਿਆ, ਜਿੱਥੇ ਕਿ ਇਹ ਬੱਸ ਆਪਣੇ ਤੈਅ ਸਮੇਂ ਦੇ ਮੁਤਾਬਕ ਤਲਵੰਡੀ ਸਾਬੋ ਤੋਂ ਨਿਕਲਦੀ ਹੈ, ਰਾਮਾ ਮੰਡੀ ਵਾਲੀ ਰੋਡ ਦੇ ਉੱਪਰ ਪਹੁੰਚਦੀ ਹੈ, ਜਿੱਥੇ ਕਿ ਅਚਾਨਕ ਬੱਸ ਦਾ ਸੰਤੁਲਨ ਵਿਗੜ ਜਾਂਦਾ ਹੈ। ਬੱਸ ਸੜਕ ਦੇ ਕੰਢੇ ਲੱਗੇ ਹੋਏ ਦਰਖਤ ਦੇ ਵਿੱਚ ਜਾ ਟਕਰਾਉਂਦੀ ਹੈ ਅਤੇ ਮੌਕੇ ਤੇ ਚੀਕ ਚਿੰਘਿਆੜਾ ਪੈ ਜਾਂਦਾ ਹੈ। ਟ੍ਰੈਫਿਕ ਵੀ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ। ਜੋ ਤਸਵੀਰਾਂ ਨਾਲ ਤੁਸੀਂ ਇਹ ਦੇਖ ਸਕਦੇ ਹੋ ਕਿ ਜਿਵੇਂ ਇਹ ਹਾਦਸਾ ਵਾਪਰਦਾ, ਸੋ ਦੋਵਾਂ ਪਾਸਿਓਂ, ਯਾਨੀ ਕਿ ਜਿਸ ਪਾਸਿਓਂ ਬੱਸ ਆ ਰਹੀ ਹੁੰਦੀ ਹੈ ਤੇ ਜਿਸ ਪਾਸੇ ਜਾ ਰਹੀ ਹੁੰਦੀ ਹੈ, ਉੱਥੇ ਦੋਵਾਂ ਪਾਸੇ ਟ੍ਰੈਫਿਕ ਆਵਾਜਾਈ ਰੁਕ ਜਾਂਦੀ ਹੈ ਅਤੇ ਲੋਕ ਆਪਣੇ ਵਾਹਨਾਂ ਦੇ ਵਿੱਚੋਂ ਬਾਹਰ ਨਿਕਲ ਕੇ ਬੱਸ ਦੇ ਵਿੱਚ ਸਵਾਰ ਜਿਹੜੇ ਲੋਕ ਹੁੰਦੇ ਨੇ ਉਹਨਾਂ ਨੂੰ ਬਾਹਰ ਕੱਢਣ ਦੇ ਲਈ ਜਦੋਜਹਿਦ ਕਰਦੇ ਨੇ। ਮੌਕੇ ਤੇ ਕਾਫੀ ਜ਼ਿਆਦਾ ਭੀੜ ਇਕੱਠੀ ਹੋ ਜਾਂਦੀ ਹੈ ਅਤੇ ਜਿਹੜੇ ਜ਼ਖਮੀ ਲੋਕ ਹੋਏ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਕਿਸੇ ਤਰੀਕੇ ਦੇ ਨਾਲ ਅਤੇ ਨਾਲ ਹੀ ਜ਼ਖਮੀ ਜੋ ਕਿ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਏ ਗਏ ਨੇ। ਹਾਲਾਂਕਿ ਇਸ ਦੇ ਹਾਦਸੇ ਦੀ ਜਿਹੜੀ ਵਜ੍ਹਾ ਹੈ ਉਹ ਬੱਸ ਚਾਲਕ ਨੂੰ ਚੱਕਰ ਆਉਣਾ ਦੱਸਿਆ ਜਾ ਰਿਹਾ, ਪਰ ਦੂਜੇ ਪਾਸੇ ਜਿਹੜੇ ਬੱਸ ਦੇ ਵਿੱਚ ਲੋਕ ਸਵਾਰ ਸਨ ਉਹਨਾਂ ਨੇ ਕਾਫੀ ਜ਼ਿਆਦਾ ਗੰਭੀਰ ਇਲਜ਼ਾਮ ਲਗਾਏ ਨੇ ਬੱਸ ਦੇ ਡਰਾਈਵਰ ਦੇ ਉੱਪਰ। ਉਹਨਾਂ ਦਾ ਕਹਿਣਾ ਹੈ ਕਿ ਬੱਸ ਦੇ ਡਰਾਈਵਰ ਦੇ ਵੱਲੋਂ ਅਣਗਹਿਲੀ ਵਰਤੀ ਗਈ ਹੈ ਅਤੇ ਉਸਨੇ ਡਰਿੰਕ ਕੀਤੀ ਹੋਈ ਸੀ, ਭਾਵ ਸ਼ਰਾਬ ਪੀ ਕੇ ਉਹ ਗੱਡੀ ਚਲਾ ਰਿਹਾ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਫਿਲਹਾਲ ਜਿਹੜਾ ਕਿ ਅਸਲ ਕੀ ਵਜ੍ਹਾ ਹੈਗੀ ਹੈ, ਕਿਉਂ ਇਹ ਹਾਦਸਾ ਵਾਪਰਿਆ, ਇਸ ਸੰਬੰਧੀ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਜੁਟੀ ਹੋਈ ਹੈ। ਹਾਦਸੇ ਦੇ ਬਾਹਰ ਲੋਕਾਂ ਦੇ ਵੱਲੋਂ ਜਦੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਮੌਕੇ ਦੇ ਉੱਪਰ ਪੁਲਿਸ ਪਾਰਟੀ ਪਹੁੰਚਦੀ ਹੈ ਅਤੇ ਨਾਲ ਹੀ ਆਪਣਾ ਜਿਹੜਾ ਕਿ ਪੂਰਾ ਬਚਾਅ ਕਾਰਜ ਹੈ ਉਹ ਵਿੱਢ ਦਿੰਦੀ ਹੈ ਅਤੇ ਜੋ ਲੋਕ ਬੱਸ ਦੇ ਵਿੱਚ ਸਵਾਰ ਹੁੰਦੇ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਅਤੇ ਨਾਲ ਹੀ ਆਸ-ਪਾਸ ਜਿਹੜੇ ਕਿ ਇਲਾਕੇ ਦੇ ਲੋਕ ਹੈਗੇ ਨੇ, ਕਈ ਜਿਹੜੇ ਕਿ ਪਿੰਡਾਂ ਦੇ ਲੋਕ ਨੇ, ਉਹ ਘਟਨਾ ਵਾਲੀ ਥਾਂ ਦੇ ਉੱਪਰ ਪਹੁੰਚਦੇ ਨੇ ਅਤੇ ਦੇਖਦੇ ਨੇ ਕਿ ਇੱਕ ਜਿਹੜੀ ਬੱਸ ਹੈ, ਨਿੱਜੀ ਕੰਪਨੀ ਦੱਸੀ ਜਾ ਰਹੀ ਹੈ, ਉਹ ਹਾਦਸਾਗ੍ਰਸਤ ਹੋਈ ਪਈ ਹੈ ਅਤੇ ਜਿਹੜੇ ਕਿ ਕਈ ਲੋਕ ਨੇ ਉਹ ਹਾਦਸੇ ਦੇ ਵਿੱਚ ਜ਼ਖਮੀ ਹੋਣ ਦੀ ਬਜਾਏ ਹੋਣ ਤੋਂ ਬਚ ਜਾਂਦੇ ਨੇ, ਉਹ ਕਿਸੇ ਤਰੀਕੇ ਬੱਸ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਨੇ। ਇਹ ਦੇਖੋ, ਬਜ਼ੁਰਗ ਜਿਹੜਾ ਕਿ ਹੈਗਾ ਆ, ਬੱਸ ਦੀ ਪਿਛਲੀ ਟਾਕੀ ਦੇ ਨਾਲ ਜਿਹੜੀ ਕਿ ਵਿੰਡੋ ਬਣੀ ਹੋਈ ਆ, ਉਸ ਦੇ ਵਿੱਚੋਂ ਹੀ ਕਿਸੇ ਤਰੀਕੇ ਬਾਹਰ ਨਿਕਲਣ ਦੇ ਵਿੱਚ ਉਹ ਲੱਗਿਆ ਹੋਇਆ ਤਾਂ ਕਿ ਉਸ ਦੀ ਜਾਨ ਨੂੰ ਬਚਾਇਆ ਜਾ ਸਕੇ, ਪਰ ਪੁਲਿਸ ਕਰਮਚਾਰੀਆਂ ਦੇ ਵੱਲੋਂ ਲੋਕਾਂ ਨੂੰ ਸਹੀ ਢੰਗ ਦੇ ਨਾਲ ਜਿਹੜਾ ਕੀ ਹੈ ਸੁਰੱਖਿਅਤ ਬਾਹਰ ਕੱਢਿਆ ਗਿਆ ਤੇ ਆਸ-ਪਾਸ ਦੇ ਲੋਕਾਂ ਦੇ ਵੱਲੋਂ ਜ਼ਖਮੀਆਂ ਨੂੰ ਆਪਣੀ ਜਿਹੜੀ ਕਿ ਮਦਦ ਦਿੱਤੀ ਗਈ ਹੈ। ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਬਿਠਾ ਕੇ ਕਈ ਹਸਪਤਾਲਾਂ ਦੇ ਵਿੱਚ ਜਿਹੜਾ ਕਿ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉਧਰ ਪੁਲਿਸ ਹੁਣ ਪੂਰੇ ਮਾਮਲੇ ਦੀ ਤਹਿਕੀਕਾਤ ਦੇ ਵਿੱਚ ਜੁਟੀ ਹੋਈ ਹੈ। ਸੋ ਹੁਣ ਤੱਕ ਦੀ ਇਨਫੋਰਮੇਸ਼ਨ ਦੇ ਮੁਤਾਬਕ ਇਸ ਬੱਸ ਦੇ ਵਿੱਚ ਅੱਧੀ ਤੋਂ ਬੱਸ ਜਿਹੜੀ ਕਿ ਸਵਾਰੀਆਂ ਨਾਲ ਭਰੀ ਹੋਈ ਸੀ, ਜੋ ਕਿ ਤਲਵੰਡੀ ਸਾਬੋ ਤੋਂ ਨਿਕਲਦੀ ਆਪਣੇ ਤੈਅ ਸਮੇਂ ਦੇ ਮੁਤਾਬਕ ਅਗਲੇ ਰੂਟ ਦੇ ਲਈ, ਅਗਲੇ ਜਿਹੜੇ ਕਿ ਉਹ ਡੈਸਟੀਨੇਸ਼ਨ ਦੇ ਲਈ, ਤਾਂ ਰਸਤੇ ਦੇ ਵਿੱਚ ਇਹ ਭਾਣਾ ਵਾਪਰ ਜਾਂਦਾ। ਉਧਰ ਲੋਕ ਕਾਫੀ ਜ਼ਿਆਦਾ ਡਰੇ ਸਹਿਮੇ ਹੋਏ ਨੇ। ਉਧਰ ਦੂਜੇ ਪਾਸੇ ਜਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਵੱਲੋਂ ਬੱਸ ਡਰਾਈਵਰ ਦੇ ਉੱਪਰ ਕਾਫੀ ਜ਼ਿਆਦਾ ਸੰਗੀਨ ਆਰੋਪ ਲਗਾਏ ਜਾ ਰਹੇ ਨੇ, ਲਾਪਰਵਾਹੀ ਵਰਤਣ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਬੱਸ ਦਾ ਡਰਾਈਵਰ ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਸੀ, ਪਰ ਜਿਹੜੇ ਕੁਝ ਮੀਡੀਆ ਰਿਪੋਰਟਾਂ ਦਾ ਕਹਿਣਾ ਹੈ ਕਿ ਬੱਸ ਚਾਲਕ ਨੂੰ ਚੱਕਰ ਆਉਣ ਦੀ ਵਜ੍ਹਾ ਕਰਕੇ ਇਹ ਹਾਦਸਾ ਵਾਪਰਿਆ। ਫਿਲਹਾਲ ਇਸ ਸੰਬੰਧ ਦੇ ਵਿੱਚ ਪੁਲਿਸ ਦੇ ਵੱਲੋਂ ਵੱਖ-ਵੱਖ ਪਹਿਲੂਆਂ ਤੋਂ ਜਿਹੜੀ ਹੈ ਉਹ ਤਫਤੀਸ਼ ਕੀਤੀ ਜਾ ਰਹੀ ਹੈ ਤਾਂ ਕਿ ਇਸ ਹਾਦਸੇ ਦੇ ਅਸਲ ਜੋ ਕਾਰਨ ਨੇ ਉਸ ਦਾ ਪਤਾ ਲਗਾਇਆ ਜਾ ਸਕੇ ਤੇ ਨਾਲ ਹੀ ਨਿੱਜੀ ਕੰਪਨੀ ਦੀ ਜੇ ਜੋ ਇਹ ਬੱਸ ਹੈਗੀ ਉਸ ਦੇ ਖਿਲਾਫ ਵੀ ਬੱਸ ਤੇ ਸਵਾਰ ਲੋਕਾਂ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਹੁਣ ਜਿਹੜੀ ਕੀ ਹੈ ਜਾਂਚ ਪੜਤਾਲ ਆਰੰਭ ਦਿੱਤੀ ਗਈ ਹੈ। ਸੋ ਤਲਵੰਡੀ ਸਾਬੋ ਤੋਂ ਹਾਦਸੇ ਨਾਲ ਜੁੜੀ ਹੋਈ ਇਹ ਮੰਦਭਾਗੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੱਸ ਦੇ ਡਰਾਈਵਰ ਨੂੰ ਅਚਾਨਕ ਚੱਕਰ ਆਣਾ ਜਿਹੜਾ ਕਿ ਹਾਦਸੇ ਦੀ ਵਜ੍ਹਾ ਦੱਸਿਆ ਜਾ ਰਿਹਾ ਹੈ ਅਤੇ ਨਾਲ ਹੀ ਹਾਦਸੇ ਦੇ ਵਿੱਚ ਕਈ ਜਿਹੜੇ ਲੋਕ ਜ਼ਖਮੀ ਹੋਏ ਨੇ ਅਤੇ ਜ਼ਖਮੀ ਹਸਪਤਾਲਾਂ ਦੇ ਵਿੱਚ ਭਰਤੀ ਕਰਵਾਏ ਗਏ ਨੇ। ਪੁਲਿਸ ਪੜਤਾਲ ਦੇ ਵਿੱਚ ਜੁਟੀ ਹੋਈ ਹੈ।